ਆਈਸਕ੍ਰੀਮ ਖਾਣੀ ਆ ਹੈਂ?
ਹਾਂ, ਚਟਣੀ ਨਾਲ ਰੋਟੀ ਖਾਣੀ ਹੈ ਇਹਨਾਂ ਨੇ ਅੱਜ।
ਅੱਛਾ।
ਚਟਣੀ ਚਟਣੀ।
ਕਾਹਦੇ ਨਾਲ? ਅੱਛਾ, ਚੱਲ ਜਿਹੜਾ ਚ-
ਮਾਂ ਮੈਂ ਅੱਜ ਬਣਾ ਵੀ ਚਟਣੀਆਂ ਰਹੀਆਂ।
ਜਿਹੜਾ ਚਿੱਤ ਮੰਨਦਾ ਕਿਤੇ ਖਾ ਲਓ।
ਹਾਂ। ਕਹਿੰਦੇ ਆਈਸਕ੍ਰੀਮ ਖਾਣੀ ਹੈ, ਮਾਂ ਮਿੱਠਾ ਕੁਛ ਖਾਣਾ, ਕਹਿੰਦੇ ਆਈਸਕ੍ਰੀਮ ਹੈ। ਕੀ ਹੋਣਾ? ਬਸ ਲੈ ਆ, ਇੱਕ ਚਮਚਾ ਤਾਂ ਲੈ ਲਓ ਹੁਣ ਮਾੜਾ ਜਿਹਾ। ਮੈਂ ਤਾਂ ਐਡੀ ਸੀਸੀ ਮੰਗਾਈ ਆ, ਉਹ ਤਾਂ ਇੱਕ ਚਮਚੇ ਜੇ ਦੋ ਚਮਚਿਆਂ ਤੇ ਕਹਿਤਾ।
ਹੋਰ ਹੁਣ ਕੱਲ ਨਾਲੇ ਫਰਿੱਜ ਵਾਲੇ ਕੇ ਲਿਆਵਾਂਗੇ ਆਪਾਂ ਤੇਰੇ ਵਾਸਤੇ ਨਵਾਂ ਕਰੇ।
ਐਡਾ ਦਾ ਕੱਪ ਆਇਆ ਤੇ ਵਾਸਤੇ ਆਈਸਕ੍ਰੀਮ ਦਾ। ਲਓ ਜੀ।
ਛੋਟੇ ਭਾਂਡੇ ਹੀ ਕੱਪੜੇ ਕੋਲ।
ਹਾਂਜੀ।
ਛੋਟੇ ਭਾਂਡੇ ਇੱਕ ਖਾ ਲੂਗਾ।
ਨਾ, ਤਾਂ ਹੀ ਤਾਂ ਢੱਕਣ ਚ ਪਾਈ ਹੋਈ ਸੀ, ਢੱਕਣ ਚ ਪਾ ਲਈ ਸੀ ਮੈंने।
ਹਾਂ।
ਉਹ ਉੱਪਰ ਕਾਜੂ ਬਦਾਮ ਜੇ ਨੇ ਨਾ ਸਾਰੇ। ਮੈਂ ਫਿਰ
ਆਹ ਦੁੱਧ ਜਿਹਾ ਦੁੱਧ ਜਿਹਾ ਦੇ ਦਿਓ ਕੱਢ ਕੇ, ਕਾਜੂ ਬਦਾਮ ਨਹੀਂ ਖਾਣੇ।
ਕੌਣ ਪਾਈ? ਉਹ ਥੋੜੀ ਜਿਹੀ ਤਾਂ ਲੈ ਲਓ, ਇੱਕ ਚਮਚਾ। ਇਹ ਤਾਂ ਮੈਂ ਮੈਂ ਤਾਂ ਜਮੀ ਚਿੜੀ ਦੇ ਉਹਦੇ ਵਾਂਗੂ ਪਾਉਣੀ ਆ, ਜਿਵੇਂ ਚਿੜੀ ਚੋਗਾ ਚੁਗਦੀ ਹੁੰਦੀ ਆ।
ਲੰਘਦਾ ਵੀ ਮੈਂ
ਹਾਂ।
ਯਾਰ ਰਹਿਣ ਦੇ ਵਿੱਕੀ, ਬਸ ਬਸ ਵਿੱਕੀ, ਪਾ ਦੇ ਪਾ ਦੇ।
ਹੂੰ ਪਾ ਦਈਏ, ਪਾ ਦੇ।
ਚੱਲ।
ਬੜੀ ਬੜੀ ਬਾੜੀ ਵਾਲੀ ਬਣੇ ਪਕੌੜੇ ਪਾਉਣ ਜਵਾਨ ਬਣੇ।
ਕੋਈ
ਟੇਢਾ ਜਿਹਾ ਕਰ ਦੇ। ਪੈ ਜੀ, ਟੇਢਾ ਕਰ ਦੇ।
ਉਹ ਬਸ ਹੁਣ ਤਾਂ ਐ ਕਹੋ ਵੀ ਠੰਡੇ ਠੰਡੇ ਹੋ ਗਏ, ਆਈਸਕ੍ਰੀਮ ਖਾ ਕੇ ਸਵਾਦ ਆ ਗਿਆ। ਸਵਾਦ ਆਇਆ?
ਲੰਘ ਗਈ।
ਹਾਂ।
ਹਾਂ।
ਕਿਉਂ, ਕੀ ਕਹਿਣਾ? ਸੌਣ ਨਹੀਂ ਦਿੰਦਾ ਹੈ?
ਨਾ ਸੌਵੇਂ ਨਾ ਸੌਣ ਦੇ।
ਨਾ ਸੌਵੇ ਨਾ ਕਹਿੰਦਾ, ਸੌਣ ਦੇਵੇ ਕਹਿੰਦਾ।
ਤੈਨੂੰ ਕੀ ਕਹਿਣਾ ਹੈ?
ਅੱਛਾ, ਕੀ ਕਹਿੰਦਾ? ਥਾਲੀ ਜਾਂਦਾ ਹੈ।
ਸਿੱਧਾ ਕਿਹੜੀ ਸਿਰ
ਅੱਛਾ, ਕੋਈ ਨਾ, ਇਹਨੂੰ ਦੂਸਰੇ ਕਮਰੇ 'ਚ ਪਾ ਦਾਂਗੇ ਆਪਾਂ।
ਖੜ ਜਾ ਤੈਨੂੰ ਨਹੀਂ, ਤੈਨੂੰ ਕੀ ਕਹਿੰਦਾ ਹੈ ਬਾਪੂ? ਤੈਨੂੰ ਕੀ ਕਹਿੰਦਾ ਫਿਰ ਡੈਡੀ ਮੇਰਾ?
ਦੱਸਿਆ ਕਰਦੀ ਆ ਭਾਈ
ਕਿਵੇਂ
ਆਪਾਂ ਮੇਰਾ ਪਾ ਦੇ।
ਅੱਛਾ,
ਤੈਨੂੰ ਕਹਿੰਦਾ ਹੈ? ਅੱਛਾ।
ਕੋਈ ਨਾ।
ਮਗਰ
ਉਹ ਤੁਹਾਨੂੰ ਬਾਰ-ਬਾਰ ਠਾਲੀ ਜਾਂਦਾ, ਕਹਿੰਦਾ ਕਦੇ ਮੈਨੂੰ ਪਾਣੀ ਦੇ।
ਹੂੰ।
ਤੰਗ ਕਰਦਾ ਸੋਨੂੰ ਹੈ। ਕਹਿੰਦਾ ਤੁਹਾਨੂੰ ਕਹਿੰਦਾ ਮੈਨੂੰ ਬਾਹਰ ਲੈ ਪਹਿਲਾਂ ਉਹ ਤੁਸੀਂ ਕਹਿੰਦੇ ਤੇ।
ਤੇ ਮੈਂ ਤਾਂ ਗੱਲਾਂ ਬਾਤਾਂ ਪੁੱਛਦਾ ਰਾਤ ਨੂੰ, ਫਿਰ ਦੱਸ ਪੁਰਾਣੀਆਂ ਗੱਲਾਂ ਬਾਤਾਂ ਬਈ ਤਾਂ ਕਰਕੇ।
ਫਿਰ ਅਸੀਂ ਘੂਰ ਦਈਏ, ਘੂਰ ਦਈਏ ਫਿਰ ਅਸੀਂ।
ਉਹ ਕਹਿੰਦਾ ਨਾ ਸੌਵੇ ਨਾ ਸੌਣ ਦੇਵੇ ਕਹਿੰਦਾ।
ਹੂੰ ਹੂੰ
ਮੈਂ ਸੁਖੀ ਬੰਦੇ ਆ।
ਸ਼ਿਕਾਇਤ ਲਾ ਰਹੇ ਹੋ ਫਿਰ ਸਾਡੇ ਕੋਲ ਇਹਨਾਂ ਦੀ। ਕਹਿੰਦੇ ਹਾਂ।
ਹੂੰ।
ਹਾਂ, ਨਾ ਸੌਣ ਨਹੀਂ ਦਾ ਆਪੂ ਤੈਨੂੰ ਇਹ ਸੌਣ ਨਹੀਂ ਦਿੰਦਾ।
ਹਾਂ, ਮੈਂ ਯਾਰ ਨੀਂਦ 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 ਆਉਂਦੀ ਹੈ।
ਹਮ ਨੀਂਦ ਆਉਂਦੀ ਹੈ ਜਦ ਉਹਦੀ ਬੁਲਾ ਲੈਂਦੇ।
ਹੋਰ ਬਈ।
ਕੋਈ ਨਾ, ਅੱਜ ਕਹਿ ਦਾਂਗੇ ਵੀ ਅੱਜ ਬੁਲਾਉਣਾ ਨਹੀਂ।
ਵੀ ਸੌਂ ਜਾਣ ਦਿਆ ਕਰੋ ਕਦੇ।
ਸੌ ਲੈਣ ਦਿਆ ਕਰੋ, ਤੰਗ ਕਰਦੇ ਰਹਿੰਦੇ ਨੇ। ਆ ਖੜੇ ਨੇ ਲਵੀ।
ਕੀ ਗੱਲ ਆ, ਚੁਗਲੀਆਂ ਕਰੀ ਜਾਂਦਾ ਮੇਰੀਆਂ ਗੁਰਮੁਖਾ?
ਉਹ ਸ਼ੁਕਰ ਮੈਂ ਕਰਦਾ ਮੈਂ।
ਮੈਂ ਚੁਗਲੀਆਂ ਨਹੀਂ ਕਰਦਾ, ਨਾਲੇ ਕਹਿੰਦਾ ਸੌਣ ਨਹੀਂ ਦਿੰਦਾ ਮੈਨੂੰ।
ਮੈਂ ਤਾਂ ਸੱਚ
ਤਾਂ ਕਹਾਂ ਮੈਨੂੰ ਨਹੀਂ ਸੌਣ ਦਿੰਦਾ ਤੂੰ।
ਉਹ ਤੂੰ ਕਹਿਣਾ ਵੀ ਮੈਨੂੰ ਸੌ ਦਿੰਦਾ।
ਮੈਂ ਕਹਿਣਾ ਦੇਖ ਲਾ।
ਸ਼ਿਕਾਇਤ ਲਾਉਂਦੇ ਨੇ ਸਾਡੇ ਕੋਲ।
ਹੋਰ
ਆਈਸਕ੍ਰੀਮ ਵਧੀਆ ਸੀ?
ਵਧੀਆ ਵੇ।
ਫੇਰ ਖਾਓਗੇ?
ਹਾਂ, ਫਿਰ ਦੇਖੀ ਜਾਊਗੀ, ਦੇਖੀ ਜਾਊ ਭਾਈ।
ਰੋਟੀ ਕਾਹਦੇ ਨਾਲ ਖਾਵੇਂਗਾ ਹੱਥ ਨੇ? ਰੋਟੀ ਕਾਹਦੇ ਨਾਲ ਖਾਵੇਂਗਾ ਹੱਥ ਨੇ? ਚਟਨੀ ਨਾਲ ਕਹਿੰਦੀ ਨਾਲ ਚਟਨੀ ਹੈਂ
ਅੱਛਾ, ਖਾਣੇ ਤਾਂ ਹੈਗੇ, ਉਹ ਖਾਣੇ ਤਾਂ ਹੈਗੇ।
ਖਾਣੀ।
ਖਾਣੀ ਤਾਂ ਹੈਗੀ ਹੈ।
ਖਾਣੀ ਖਾ ਲਈ ਕੋਈ ਨਾ, ਫਿਰ ਖਾਣੀ ਕੋਈ ਨਾ।
ਕੋਈ ਨਾ, ਖਾ ਲਿਓ, ਹੁਣ ਤਾਂ ਕਈ ਦਿਨ ਹੋ ਗਏ ਖਾਧੀ ਵੀ ਨਹੀਂ ਹੈਗੀ।
ਹਾਂ ਹੋਰ
ਕੋਈ ਨਾ, ਚਟਣੀ ਨਾਲ ਖਾ ਲਿਓ।
ਖਾ ਲਈ ਕੋਈ ਨਾ।
ਉਹ
ਦਹੀਂ ਲੈ ਲਿਓ, ਚਟਣੀ ਲੈ ਲਿਓ, ਹਨਾ।
ਉਹ
ਚੱਲ ਕੋਈ ਨਾ, ਪੈ ਜਾਓ ਹੁਣ, ਕਰ ਲਓ ਆਰਾਮ।
ਪਾਊਡਰ ਪਈ ਹੁੰਦੀ ਇੱਕ।
ਏਸੀ ਚੱਲਦਾ।
ਏਸੀ ਹਾਂ ਚੱਲੀ ਜਾਣਦੇ ਹੁਕਾ ਬਣੀ ਹੋਰੇ ਨੇ ਹਰਪ੍ਰੀਤ ਪਾਊਡਰ ਆਪਣੀ।
ਏਸੀ ਤਾਂ ਚੱਲ ਰਿਹਾ, ਹਾਂ। ਠੰਡ ਤਾਂ ਨਹੀਂ ਲੱਗਦੀ? ਬਸ ਫੇਰ ਠੀਕ ਆ।
ਪਹਿਲਾਂ ਕਦੋਂ ਲਵਾਇਆ ਕਰਦਾ ਸੀਗਾ ਲੜ ਕੇ ਕਦੇ ਵੀ ਆਪ ਹੀ ਲਾਈ ਬੈਠੇ।
ਪਹਿਲਾਂ ਵੀ ਐਂ ਪੁੱਛਦੇ ਨੇ ਵੀ ਚੱਲ ਰਿਹਾ ਕਿ ਬੰਦ ਆ।
ਜੇ ਬੰਦ ਹੁੰਦਾ ਤਾਂ ਚਲਾ ਦੋ, ਜੇ ਚੱਲਦਾ ਤਾਂ ਬੰਦ ਕਰ ਦਿਓ।
ਹਾਂ।
ਹਾਂ
ਚੱਲ ਰਿਹਾ।
ਤੇ ਆ ਫਿਰ ਲੜ ਪੈਦਾ ਕਰੋ।
ਉਰੀ ਤਾਂ ਬੈਠੇ ਹੁੰਦੇ ਆ, ਇੱਕ ਕਿਉਂ ਸਾਰੇ ਬੈਠੇ ਹੁੰਦੇ ਆ।
ਹੋਰ
ਕੀ ਕਹਿੰਦਾ?
ਆ ਦੇਖ, ਹੁਣ ਵੀ ਸਾਰੇ ਡੈਡੀ, ਵਿੱਕੀ, ਮੱਗਰ, ਹਰਪ੍ਰੀਤ, ਮੈਂ, ਸਾਰੇ ਲਵੀ ਤਾਂ ਹੈਗੇ ਆ।
ਇੱਥੇ ਤਾਂ ਹੁੰਦੇ ਸਾਰੇ ਤੇਰੇ ਆਲੇ ਦੁਆਲੇ, ਤੇਰੇ ਆਲੇ ਦੁਆਲੇ ਹੁੰਦੇ ਆ। ਹੂੰ ਮੈਂ ਫਿਰ
ਹੋਰ
ਅਸੀਂ ਤੁਹਾਨੂੰ ਜਾਣ ਕੇ ਨਹੀਂ ਬੁਲਾਉਂਦੇ ਹੈਗੇ ਵੀ ਚੱਲ ਪਏ ਵੀ ਚੱਲ ਪਏ ਹੋ।
ਅਸੀਂ ਤਾਂ ਦੁਪਹਿਰੇ ਵੀ ਨਹੀਂ ਸੌਂਦੇ, ਤੁਹਾਡੇ ਕੋਲ ਹੀ ਬੈਠੇ ਰਹਿੰਦੇ ਆ।
ਐ ਹੁਣ ਜਦ ਟਿਕਿਆ ਪਿਆ, ਸੁੱਤਾ ਪਿਆ, ਚੱਲ ਪਿਆ ਰਹਿਣ ਦੇ।
ਜੇ ਤੁਸੀਂ ਗੱਲਾਂ ਕਰੋ ਫਿਰ ਅਸੀਂ ਗੱਲਾਂ ਕਰ ਲਿਆ ਕਰੀਏ, ਤੁਸੀਂ ਤਾਂ ਚੁੱਪ ਕਰੇ ਪਏ ਰਹਿੰਦੇ ਹੋ, ਫਿਰ ਅਸੀਂ ਚੁੱਪ ਕਰੇ ਬੈਠੇ ਰਹਿੰਦੇ ਆ।
ਮੈਂ ਮੈਂ ਥੋੜੇ ਟਾਈਮ ਹੈ, ਥੋੜੇ ਟਾਈਮ ਹੈ।
ਹਾਂ। ਅੱਛਾ, ਫਿਰ ਤਾਂ ਹੀ ਤਾਂ ਕਹਿੰਦੇ ਵੀ ਗੱਲਾਂ ਕਰ ਲਿਆ ਕਰੋ।
ਅਸੀਂ ਖੇਤ ਜਾਈਏ ਫਿਰ।
ਵਾਲੀ ਆ ਬਈ।
ਤੂੰ ਦੱਸ ਬਾਬੇ ਤੇ
ਸੋਨੂੰ ਰਾਤ ਕਿਹਾ ਸੀ ਵੀ ਗੱਲਾਂ ਸੁਣਾ ਦੋ, ਕੋਈ ਗੱਲ ਨਹੀਂ ਸੁਣਾਈ, ਕਹਿੰਦੇ ਆਉਂਦੀ ਨਹੀਂ ਕੋਈ ਗੱਲ
ਹੋਰ
ਜਾਈਏ ਬਾਬੇ ਤੇ
ਇਹਨਾਂ ਨੂੰ।
ਹਾਂ, ਯਾ ਬਈ, ਯਾ ਬਾਬੇ ਦੇ ਜਾਣਾ ਜਾਣਾ।
ਖੇਤ। ਹੈਂ ਠੀਕ ਆ, ਚੱਲ ਇਹ ਵੀ ਅੱਜ ਨਹੀਂ
ਸਾਡੇ ਕਿਆ ਹੈ ਬਾਬੇ।
ਬਾਬੇ ਨੂੰ ਮੱਥਾ ਟੇਕ ਕੇ ਆਵਾਂਗੇ। ਹਾਂ
ਉਹ ਆ ਗਿਆ, ਖੜ ਜਾ।
ਠੰਡ ਤਾਂ ਨੀ ਲੱਗ ਰਹੀ?
ਯਾ ਬਈ,
ਦੁਖਦਾ ਤਾਂ ਨਹੀਂ ਕੁਛ? ਫੇਰ ਤਾਂ ਠੀਕ ਆ, ਹੁਣ ਤਾਂ ਗੱਡੀ ਠੀਕ ਆ।
ਚਲੋ ਬਸ ਠੀਕ ਹੈ ਹੋ।
ਠੀਕ ਹੈ ਰਹੂਗੀ।
ਮੱਥਾ ਵੀ ਠੀਕ ਆ। ਗਰਮ ਨਾ ਠੀਕ ਆ, ਮਾ ਮੱਥਾ ਠੀਕ ਆ, ਗਰਮ ਨਹੀਂ ਹੈਗਾ। ਮੈਂ ਜਦੋਂ ਮੱਥੇ ਤੇ ਹੱਥ ਧਰਦੇ ਆਂ ਕਹਿੰਦਾ ਬੁਖਾਰ ਹੋਣਾ।
ਠੀਕ ਆ। ਉੱਠ ਜਾ। ਫਿਰ ਇਹਨਾਂ ਨੂੰ ਐ ਪਹਿਲਾਂ ਬੁਖਾਰ ਹੋ ਜਾਂਦਾ ਸੀ ਨਾ, ਉਹਦੇ ਕਰਕੇ।
ਹਮ, ਬੁਖਾਰ।
ਪਾਣੀ ਤਾਂ ਨੀ ਲੈਣਾ?
ਪਾਣੀ ਲਾਣਾ ਤਾਂ ਹੈਗਾ ਸੀ ਕੋਈ।
ਫਿਰ ਲੈ ਲਓ।
ਮੈਂ
ਪਾਣੀ ਫਿਰ ਉਹ ਹੈ।
ਹੈਂ? ਕੀ ਆ?
ਬੱਚਾ ਆ।
ਹਾਂ, ਪਚਕੈਰੀ ਆ। ਪਚਕੈਰੀ ਨਾਲ ਲਾਉਂਗੇ? ਬੈਠ ਕੇ ਲਾਉਂਗੇ? ਕਾਹਦੇ ਨਾਲ ਲਾਉਂਗੇ?
ਕਾਫੇ ਦੇ ਦੇ ਕੋਈ।
ਲੈ ਕਹਿੰਦੇ ਪਾਣੀ ਪੀਣਾ ਤਾਂ ਹੈਗਾ, ਆਪਾਂ ਕਹਿ ਰਹੀ ਆ।
ਲੋ ਫਿਰ ਪਚਕੈਰੀ ਨਾਲ ਲੈ ਲਓ।
ਕਹਿ ਨਾਲ
ਹਾਂ।
ਲੋ ਫਿਰ ਕਰੋ ਮੂੰਹ। ਹਾਂ, ਚਮਚੇ ਨਾਲ ਪਾਵਾਂ?
ਪਾਣੀ
ਗਲਾਸ ਨਾਲ ਪੀਓਗੇ? ਗਲਾਸ ਨਾਲ।
ਲੈ ਮੈਂ ਹੋਰ ਪਾ ਲੈਣੀ।
ਪਾਣੀ ਠੰਡਾ ਜਿਹਾ ਬਣਾ ਕੇ ਹੀ
ਪਾਣੀ ਠੀਕ ਹਾਂ।
ਗਲਾਸ ਭਰ ਲਿਓ।
ਗਲਾਸ ਪਾਣੀ ਕਹਿੰਦੇ ਗਲਾਸ ਨਾਲ ਪਿਆ ਕਰੋ ਐ ਵੀ ਜਦੋਂ ਕਿ ਡਾਕਟਰ ਕਹਿੰਦਾ ਜਿੰਨਾ ਪਾਣੀ ਪੀਓਗੇ ਉਨੀ ਕਹਿੰਦਾ ਇਹਦਾ।
ਹਾਂ।
ਆਪੇ ਚਲਾ
ਨਹੀਂ, ਹੱਥ ਉਹਦਾ ਤੇ ਕੋਈ ਗੱਲ ਨਹੀਂ, ਜਦੋਂ ਹੱਥ ਨੂੰ ਆਉਂਦਾ ਛੱਡ ਦਿਆ ਕਰੋ ਉਦੋਂ, ਜਿੰਨਾ ਕੁ ਠੀਕ ਹੁੰਦਾ ਉਨੀ ਘੁੱਟ ਭਰ ਲਈ ਗਲਾ ਗਲਾ ਅੱਧਾ ਗਲਾਸ ਕਰਨ ਕਰਨ ਪੀ ਲੈਂਦਾ ਪਾਣੀ ਐ ਹੋ ਜਾਂਦਾ।
ਹਾਂ, ਕੋਈ ਨਾ। ਹੂੰ। ਹੋਰ। ਹੋਰ।
ਐ ਵੀ ਚਮਚੇ ਨਾਲ ਕੀ ਹੁੰਦਾ ਹਨਾ।
ਲੋ ਫਿਰ। ਲੈ ਬੈਠੇ ਹੋ ਜਾਓ ਫਿਰ, ਦਵਾ ਦੋ, ਬੈਠ ਕੇ ਪੀ ਲਿਓ ਹਨਾ।
ਹਾਂ, ਪਾਣੀ ਘੱਟੋ ਘੱਟ ਵੀ ਪੰਜ ਚਾਰ ਵਾਰੀ ਕਿ ਨਾ।
ਚਲੋ। ਚਲੋ ਜੀ।
ਚਾਹੀਏ।
ਚਲੋ ਫਿਰ ਗੱਡੀ ਦੁਬਾਰਾ ਚੱਕੋ। ਡਨ ਡਨ ਡਨ।
ਲਓ ਜੀ, ਜਾਂ ਠੰਡਾ ਤਾਂ ਨਹੀਂ
ਚਲੋ।
ਨਾ ਹੀ ਮਿਕਸ ਕਰਕੇ ਜਿਵੇਂ ਮਿਕਸ ਜਾਂ ਪਾਣੀ ਤਾਂ ਨਾਰਮਲ।
ਚਲੋ ਆਓ, ਬੱਲਿਆਂ ਨਹੀਂ ਕਰਤੇ ਖੜੇ।
ਮੁਝੇ ਤੂੰ ਹੀ ਨਾ ਲਵਾ ਮਾਮਾ ਜੀ।
ਲਵਾ ਦੇ ਲਵਾ।
ਫੜਾ ਦੇ।
ਵੀ ਢੂਲਾ ਦਾ ਕਰ ਗੈਲ ਬਣੀ ਇਹ ਲੈ ਜਾ, ਲਾ ਛੱਡ ਦੇ, ਹੱਥ ਛੱਡ ਦੇ।
ਪਿੱਛੇ ਜਾ।
ਲੋ ਗਲਾਸ ਫੜ ਲਓ।
ਮਾ ਪਿੱਛੇ ਨੂੰ ਮੜ ਜਾ।
ਪਿੱਛੇ ਜਾ, ਪਿੱਛੇ ਪਿੱਛੇ ਜਾ, ਪਿੱਛੇ ਜਾ।
ਤੂੰ ਪਿੱਛੇ ਹੋ ਮਾੜਾ ਜਿਹਾ।
ਲੈ।
ਬਸ।
ਫੜਾ ਗਲਾਸ ਵੀ।
ਲਓ ਜੀ।
ਗੱਟ ਗੱਟ ਪੀ ਜਾ ਸਾਰਾ।
ਬੈਠ ਕੇ ਤਾਂ ਸਗੋਂ ਸੌਖਾ।
ਹੂੰ।
ਇਹ ਹੱਥਾਂ ਨਹੀਂ, ਹੱਥਾਂ ਨਹੀਂ ਪੀ ਲੂਗਾ।
ਨਾ ਉਹ ਪਤਾ ਨਹੀਂ ਹੁੰਦਾ ਕਿ ਛੋਟੇ ਦਾ।
ਚਾਰ ਬਸ।
ਵੈਰੀ ਗੁੱਡ, ਹੋਰ ਲੈਣਾ?
ਪੰਜ ਚਾਰ
ਬਸ।
ਮੈਂ ਕਹਿੰਦਾ ਜਿੰਨੀ ਵਾਰ ਮੰਗਦਾ ਬਿਠਾ ਕੇ ਹੀ ਪਿਆਓ
ਗਲਾਸ ਨਾ ਹੋਰ ਪਾਣੀ ਤਾਂ ਕਿ ਨਾ।
ਆਪਾਂ ਦਿਨ
ਪਾਣੀ ਤਾਂ ਦਿੰਨੀ ਆ ਸਾਰਾ
ਪਾਣੀ ਉਹਦਾ।
ਉਹ ਜਦੋਂ ਇਹ
ਦਿਨ।
ਉਹ ਵਿੱਕੀ ਪਰਾਂ ਜਾ।
ਆਪ ਹੀ ਕਹਿ ਦਿੰਦੇ ਨੇ ਮੈਂ ਫੜਾ ਦਿੰਦੀ ਆ।
ਬੈਠੇਗਾ ਮੈਂ ਝਟਣ ਪੈ ਜਾ, ਚੱਲ ਪੈ ਜਾ, ਬਸ ਠੀਕ, ਜ਼ਿਆਦਾ ਚਿਰ ਬੈਠਾ ਨਹੀਂ ਜਾਂਦਾ।
ਪੁੱਛ ਕੇ ਹੀ ਦਿੰਦੀ ਆ ਵੀ ਪੈ ਕੇ ਲੈਣਾ ਕਿ ਬਹਿ ਕੇ ਲੈਣਾ।
ਖਿੱਚਿਆ ਸਿੱਧਾ ਕਰ ਦੇ ਮਾੜਾ ਜਿਹਾ ਕੱਪੜਾ। ਚੱਲ ਪੈ ਜਾ ਹੁਣ।
ਓਏ।
ਪਾਣੀ ਉਹਨੇ ਕਿਹਾ ਸੀ, ਕਹਿੰਦਾ ਵੀ ਪਾਣੀ ਵੱਧੋ ਵੱਧ ਪੀਆ ਕਰ ਤੂੰ, ਜਿੰਨਾ ਪਾਣੀ ਪੀਵੇਂਗਾ ਉਨੀ ਸਾਫ਼ ਸਰੀਰ ਅੰਦਰੋਂ।
ਹੋਰ ਗਰਮੈਸ਼ ਜੀ ਨਹੀਂ ਨਾ ਹੁੰਦੀ ਹੈਗੀ।
ਹਾਂ, ਚੱਲ ਐ ਵੀ ਕਿਤੇ ਇਹਦੇ ਨਾਲ ਚਮਚੇ ਨਾਲ ਦੇ ਦਿੱਤਾ।
ਆਪਾਂ ਤਾਂ ਪੁੱਛ ਕੇ ਹੀ ਦਿੰਦੇ ਆ ਵੀ ਸਰਿੰਜ ਨਾਲ ਪਾਈਏ ਕਿ ਨਾ।
ਜਦੋਂ ਹਾਂ ਮੜੇ ਠੀਕ ਸਰੀਰ ਸਰੀਰ ਠੀਕ ਹੁੰਦਾ।
ਹਾਂ।
ਲੰਘ ਗਿਆ ਅੰਦਰ ਤਾਂ ਨਹੀਂ ਹੈਗਾ ਪਾਣੀ?
ਹਾਂ।
ਲੰਘ ਗਿਆ। ਕਈ ਵਾਰੀ ਹਲਕ ਚ ਰਹਿ ਜਾਂਦੇ।
ਹੋਰ।
ਕੱਲ ਨੂੰ ਨਹਾ ਲਿਓ ਹਨਾ।
ਕੱਲ ਨੂੰ ਨਮਾ ਦਾਂ, ਕੱਲ ਨੂੰ ਨਾ ਹੀ ਨਮਾਵਾਂਗੇ ਨਾ ਕਰ ਨਾ ਨਾ।
ਮਾਰਾ।
ਜਦੋਂ ਮਾੜੀ ਜਿਹੀ ਗੱਡੀ ਲੈਣ ਚ ਆਉਂਦੀ ਆ, ਉਦੋਂ ਆਪਾਂ ਚਿੰਬੜ ਜਾਂਦੇ।
ਹੋਰ ਹੂੰ।
ਨਾ ਬਈ ਨਾ।
ਹੋਰ ਹੁਣ ਤਾਂ ਕਿੰਨੇ ਦਿਨ ਹੋ ਗਏ ਨਹਾਇਆ ਨੂੰ। ਕੱਲ ਫੇਰ ਚੱਲਦੇ ਆ ਨਹਾਉਣ ਟੂਰ ਤੇ।
ਇਹਦਾ ਜਵਾਕ।
ਤੈਂ ਤਾਂ ਉੱਥੇ ਮੰਜੇ ਤੇ ਪੈਣਾ ਹੀ ਆ ਬਸ, ਤੈਂ ਕੁਝ ਨਹੀਂ ਕਰਨਾ, ਨਵਾਵਾਂਗੇ ਤਾਂ ਅਸੀਂ ਤੈਨੂੰ।
ਹਾਂ।
ਹੂੰ।
ਉਹ ਛੋਟੀ ਭਲੂੰਗੜੀ ਆ ਜਿਹੜੀ, ਉਹ ਤੇ ਪਾ ਲਾਂਗੇ ਉਹਦੇ ਵਾਂਗੂ ਬਸ ਉੱਤੇ ਬਸ ਪਾ ਕੇ ਪਾਣੀ ਗਰਮ।
ਆਰਾਮ ਆ ਜਾਂਦਾ ਨਾ ਕੇ ਤੁਹਾਨੂੰ ਦੇਖ ਲਓ।
ਹੋਰ
ਲਾਉਣ ਨੂੰ ਤਾਂ ਜਦੀ ਗਏ ਨਾ।
ਕਿੰਨਾ ਸਰੀਰ ਹੌਲਾ ਹੋ ਜਾਂਦਾ ਹੁੰਦਾ।
ਨਾ ਕੱਲ ਨੂੰ ਨਵਾਵਾਂਗੇ, ਚਾਹੇ ਕੁਛ ਹੋਏ ਤੇ ਨਵਾਵਾਂਗੇ ਤਾਂ ਲਾਜ਼ਮੀ।
ਹਨਾ।
ਹੂੰ ਕਹਿੰਦੇ ਆਪੂ ਨਵਾਵਾਂਗੇ ਤਾਂ ਹੈਗੇ ਕੱਲ ਨੂੰ।
ਹਾਂ।
ਮਾਂ
ਉਹ ਬਸ ਕੀ ਕਰਨਾ?
ਨਹੀਂ ਗਾ ਤੂੰ ਤਾਂ ਤਾਂ ਉੱਥੇ ਕੁਝ ਨਹੀਂ ਕਰਨਾ, ਮੰਜੇ ਤੇ ਪਿਆ ਰਹੀਂ ਆਰਾਮ ਨਾਲ, ਵਾਹਿਗੁਰੂ ਵਾਹਿਗੁਰੂ ਕਰੀ ਚੱਲੀ ਬਸ।
ਉਹ
ਔਖਾ ਨਹੀਂ ਕਰਦੇ।
ਆਹ ਫਿਰ ਸੋਚ
ਇਹ ਤਾਂ ਮੈਂ ਐਂ ਕਰ, ਮੈਂ ਨਵਾ ਦੂੰ ਤੇਰਾ।
ਨਹੀਂ ਔਖਾ ਕਰਦੇ ਨੇ।
ਮੱਗਰ ਕਹਿੰਦਾ ਮੈਂ ਨਵਾਉਂਗਾ ਨੂੰ ਕਹਿੰਦਾ।
ਹਾਂ, ਤੁਹਾਡੇ ਵਾਜੇ ਕੁਛ ਕਰੀਏ।
ਹਾਂ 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 ਹਾਂ।
ਗੱਡੀ ਗਰਮ ਹੋ ਗਈ।
ਬਲਜਿੰਦਰ ਬਲਜਿੰਦਰ ਕੀ ਕਹਿੰਦੀ?
ਨਾ ਨਾ ਲਈ ਫਿਰ।
ਉਹਦਾ ਕੁਛ ਨਹੀਂ।
ਹੋਰ ਲੱਗ ਰਹੀ ਤੇਰੇ ਨਾਲ ਫੋਨ ਤੇ ਗੱਲਾਂ ਕਰਨ, ਗ- ਗੱਲਾਂ ਕਰਨ ਲੱਗਾ।
ਹਾਂ।
ਕੀ ਕਹਿੰਦੀ?
ਗੱਲਾਂ ਦਾ ਕਰਦੇ ਨੇ।
ਕੀ ਕਹਿੰਦੀ?
ਆਹ ਪੁੱਛਦੇ ਨੇ ਕਿਵੇਂ
ਹਾਂ,
ਆ? ਠੀਕ ਆ ਬਈ।
ਘਰ ਪਾਉਣ ਨੂੰ ਕਹਿੰਦੀ, ਨਾਲੇ ਕਹਿੰਦੀ ਤੂੰ ਆਈ ਮਰ ਲੋ ਇੱਥੇ ਕਹਿੰਦੇ।
ਲੈ ਲੈਂਟਰ ਤੇ ਆ ਕਹਿੰਦੀ।
ਚਾਂਟਾ ਫੜਾ ਦਿਆ ਕਰਿਓ।
ਇਹ
ਕੀ ਕਹਿੰਦੀ?
ਹੈਂ?
ਇਹ ਲੱਗਦਾ ਬਹੁਤ
ਕੀ ਕਹਿੰਦੀ? ਉਹ ਅੰਦਰ ਤਾਂ ਅੰਦਰ ਤੇ ਹੋਊਗੀ ਚੱਲ।
ਲੱਗਦਾ ਬਹੁਤ
ਕਿਵੇਂ?
ਲੱਗਦਾ ਬਹੁਤ।
ਅੱਛਾ, ਵੀ ਘਰ ਪਾਉਣਾ ਕਹਿੰਦੀ। ਠੀਕ ਹੈ, ਆ ਜੀ,
ਬਾਬਾ ਜੀ ਵਾਪਸ ਵਾਪਸ।
ਕਹਿੰਦੀ ਕਹਿੰਦੀ ਲੈਟਰ ਤੇ ਆ ਜਿਓ ਹੈ।
ਲੈਟਰ ਤੇ ਆ ਜਾਓ। ਨਾਲੇ ਸ਼ਿੰਦਰ ਕਹਿੰਦੀ, ਕਹਿੰਦੀ ਸਾਡਾ ਘਰ ਦੇਖ ਕੇ ਆਈ ਕਹਿੰਦੀ, ਉਦੋਂ ਹੀ ਦੇਖੀ ਕਦੋਂ ਜਾ ਕੇ
ਆ ਵੀ ਉੱਥੇ ਜਾਣਾ।
ਉੱਥੇ ਜਾਈ। ਹੋਰ ਗੱਡੀ ਲੈ ਜੀ ਮਰੂਤੀ
ਮਰੂਤੀ ਲੈ ਜੀ ਫਿਰ।
ਤੇ ਸਕਾਰਪੀਓ ਲਿਆਵੇਂਗਾ?
ਮਰੂਤੀ ਕਿਉਂ ਕਹ ਰਹੇ, ਵੱਡੀ ਚ ਜਾਊਂ।
ਸਕਾਰਪੀਓ ਚ
ਹਨਾ।
ਕਿਹੜੀ ਜਾਏਗਾ ਫਿਰ?
ਆ ਮੈਂ
ਹੈਂ?
ਲਿਆਵਾਂਗੇ ਕਦੋਂ ਗੇੜਾ ਲਵਾ ਕੇ, ਸਕਾਰਪੀਓ ਚ ਬਿਠਾ ਕੇ ਤੇਰਾ
ਉੱਪਰ ਦੀ ਖੜਾ ਕੇ ਤੈਨੂੰ ਉਹ 'ਚ ਸੀ ਉਹ ਉਹ 'ਚ।
ਉਹ ਸੱਤ ਜੀ ਖੋਲ ਕੇ ਉਹਦੀ ਐ ਬਾਏ ਬਾਏ ਕਰਦਾ ਜਾਈ।
ਲੈ।
ਹਾਂ,
ਹੈਂ?
ਉਹ ਬੜੀ ਔਖਾ ਵਾ, ਔਖਾ ਵਾ।
ਅੱਛਾ, ਨਹੀਂ ਤੈਨੂੰ ਅਸੀਂ ਅੱਜੇ ਤਾਂ ਨਹੀਂ ਕਹਿੰਦੇ, ਜਦੋਂ ਮੜਿਆ ਠੀਕ ਹੋ ਜੀ।
ਬੈਠ ਕੇ ਤਾਂ ਬੈਠ ਕੇ ਤਾਂ ਵਗ ਜਾਏਗਾ ਫਿਰ। ਜਦ ਮਾੜਾ ਠੀਕ ਹੋ ਗਿਆ ਤਾਂ ਕਹਿਣੇ ਉਦੋਂ ਵਗ ਜੀ।
ਬਾਪੂ ਐਂ ਦੱਸ, ਅੱਜ ਖਾਣਾ ਕੀ ਹੈ ਪਹਿਲਾਂ ਦੱਸ ਮੈਨੂੰ, ਉਹ ਤਾਂ ਬਾਅਦ ਦੀਆਂ ਗੱਲਾਂ ਨੇ।
ਬੱਚੇ ਬੱਚੇ ਮੇਰਾ ਤੂੰ ਐਡਾ ਔਖਾ ਕਰਾ।
ਇੰਨਾ ਧੱਕਾ ਨਾ ਯਾਰ,
ਮੈਂ ਤਾਂ ਖਾਣ ਨੂੰ ਪੁੱਛਿਆ, ਖਾਣਾ ਕੀ ਹੈ ਅੱਜ ਅਸਲ?
ਇੰਨਾ ਧੱਕਾ ਨਾ।
ਤੇ ਦੇਖੀ ਜਾਊਗੀ।
ਸੋਨੂੰ ਨੀ ਅਸੀਂ ਦੱਸਦੇ ਹੁੰਦੇ।
ਹਾਂ।
ਇਹਦਾ ਸੰਦੀਪ ਨੂੰ ਦੱਸੂ ਵੀ ਕੀ ਖਾਣਾ।
ਉਹ ਤਾਂ ਉਹ ਤਾਂ ਲਾਂਗਰੀ ਨੂੰ ਦੇਤੀ।
ਲਾਂਗਰੇ ਨੂੰ ਦੇਤੀ ਉਹਨੇ ਆਰਡਰ ਵੀ ਅੱਜ ਆਹ ਲਵਾਂਗੇ।
ਆਪਾਂ ਤਾਂ ਜਿਹੜਾ ਉਹਦਾ ਜੋ ਵਿੱਚ ਨਿਕਲ ਗਿਆ।
ਹੈਂ,
ਆਦਾ ਲੈ ਲੈਦਾ ਪਤਾ ਨਹੀਂ ਵਿੱਚ ਨਿਕਲ ਗਿਆ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਉਹ ਤਾਂ ਲੱਗਿਆ ਹੈ ਸਾਰਾ ਕੁਛ ਉੱਤੇ, ਉਹ ਤਾਂ
ਨਹੀਂ ਨਿਕਲਦੀ ਵਿੱਚ ਫਿਰ ਕੀ ਹੁੰਦਾ?
ਹੂੰ।
ਚੱਲਣ ਦੇ ਉਹਨੂੰ।
ਉਹ ਤਾਂ ਬੰਪਰ ਲਾਤਾ।
ਹੂੰ
ਉਹਦਾ ਬੰਪਰ ਲਾਤਾ।
ਬੰਪਰ ਲਾ ਕੇ ਉਹ ਤਾਂ ਵਾਹਿਗੁਰੂ ਵਾਹਿਗੁਰੂ ਕਰੀ ਜਾ ਕਰ ਪੈ ਕੇ ਬਸ ਉੱਥੇ ਤੂੰ।
ਨਾ ਇਹ ਪੈਣ ਨਹੀਂ ਦਾ ਤੈਨੂੰ ਕੀ ਕਹਿੰਦਾ ਵੀ ਤੂੰ ਮੈਨੂੰ ਤੰਗ ਕਰਦਾ?
ਹਾਂ।
ਡੈਡੀ ਕੀ ਕਹਿੰਦਾ, ਤੰਗ ਕਰਦਾ ਗਾ ਤੂੰ?
ਆਤਾ ਕਿੱਥੇ ਹੋ ਜਾਏ ਪਰ ਮੈਂ ਟੋਕੀ ਜਾਣਾ।
ਤੂੰ ਵੀ ਤੂੰ ਟੋਕਦਾ ਇਹਨੂੰ।
ਹਾਂ।
ਕੀ ਲੱਗਦਾ
ਵੀ ਤੂੰ ਮੈਂ ਟੋਕੀ ਜਾਂਦਾ। ਹਾਂ।
ਕਹਿੰਦਾ ਮੈਨੂੰ ਪੈਣ ਨਹੀਂ ਦਿੰਦਾ, ਕਹਿੰਦਾ ਮੈਨੂੰ।
ਚੱਲ ਕੋਈ ਨਾ, ਲੈ ਚੱਲ ਚਲੀਏ। ਲੈ ਚੰਗਾ, ਅਸੀਂ ਜਾਈਏ,
ਚੱਲ ਚੱਲ ਚੰਗਾ, ਪੈ ਜਾ ਫਿਰ ਹੁਣ।
ਹਾਂ।
ਮੱਥਾ ਟੇਕ ਆਈਏ ਅਸੀਂ।
ਜਾਓ।
ਹੂੰ।
ਚਲੋ ਜੀ। ਆਏ ਹਾਏ।
ਮੇਰੇ ਕੋਲ ਛੱਡ ਕੇ ਜਾਇਓ।
ਹੈਂ, ਅੱਜ ਉਰੀ ਨੇ ਸਾਰੇ।
ਕੱਲਾ ਪੈ ਜੀ ਚੱਲ।
ਆਇਓ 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 ਕੁਲਦੀਪ ਵੀ।
ਆ ਤਾਂ ਬੰਦਾ ਹੈਗਾ ਮੱਗਰ ਕਰ।
ਇੱਥੇ ਤਾਂ ਬੈਠਾ ਮੈਂ, ਆ ਲੈ ਆਹ ਕਰ ਲਈ ਕੁਰਸੀ ਮੈਂ ਤਾਂ ਉਧਰ। ਇਹ ਆ ਲੈ।
ਆ ਮੱਗਰ ਨਾਲ ਮਾਰ ਲੋ ਗੱਲਾਂ।
ਹੂੰ।
ਕਹਿੰਦੇ ਗੱਲਾਂ ਨੀ ਕਰਦੇ, ਆ ਕਰ ਲੋ ਮੱਗਰ ਨਾਲ ਗੱਲਾਂ, ਜੀਰੀ ਦੱਸ ਦੋ, ਪੁੱਛ ਲੋ ਇਹਨੂੰ।
ਕੱਲ ਨੂੰ ਦੂਜਾ ਰੇ ਪਾਵਾਂਗੇ ਉਹ 'ਚ, ਹੁਣ ਇੱਕ ਰੇ ਪਾਤਾ
ਓਹੋ।
ਹੈਂ।
ਕਿੰਨੀ ਕਿੰਨੀ ਹੋ ਗਈ?
ਬਸ ਵੱਢ ਲਾਂਗੇ ਦੋ ਦਿਨਾਂ ਤੱਕ।
ਹਾਂ।
ਹੋ ਗਈ ਵਧੀਆ, ਬੂਝਾ ਕਰ ਗਈ ਹੈਂ।
ਚੰਗਾ।
ਹਾਂ।
ਵਧੀਆ।
ਹੋਰ ਖੇਤ ਨਹੀਂ ਜਾਂਦਾ ਫਿਰ?
ਉਹ ਭਾਈ ਜਾਏ ਫਿਰ ਜਾਏ ਜਾਏ।
ਲੈ ਐਂ ਕਿਵੇਂ ਚੱਲਾਂਗੇ ਆਪਾਂ ਖੇਤ।
ਆ ਉਹ ਉਹ
ਲੈ ਦੇਖ ਲਾ।
ਸਤਿਨਾਮ ਵਾਹਿਗੁਰੂ ਕਰ ਲੋ।
ਹੂੰ।
ਸਤਿਨਾਮ ਵਾਹਿਗੁਰੂ। ਹੋਰ।
ਸੱਤ ਨਾ ਵਾਹਿਗੁਰੂ ਕਰਨ ਨੂੰ ਗਿਆ ਬਾਪੂ ਤੈਨੂੰ।
ਆ ਬਿੱਲੀਆਂ ਬੁਲਾਉਣ ਨੂੰ ਨੀ ਕਿਹਾ ਅਸੀਂ ਨੇ।
ਹਾਂ, ਐ ਲੱਗਣਾ ਬਿੱਲੀਆਂ ਬਣਾਉਣ ਫਿਰ ਤੂੰ।
ਹੁਣ ਤਾਂ ਹੱਥਾਂ 'ਚ ਟੋਏ ਪੈਣ ਲੱਗ ਗਏ ਬੇਬੇ ਵਾਂਗੂ।
ਹੂੰ।
ਹੁਣ ਕੋਈ
ਜਵਾਕ ਹਾਂ ਉਰੀ ਨੇ ਖੇਡਦੇ ਫਿਰਦੇ ਨੇ, ਉਰੀ ਖੇਡਦੇ ਫਿਰਦੇ ਨੇ।
ਹਾਂ।
ਖੇਡ ਰਿਹਾ ਬਾਹਰੇ।